ਨਾ ਜੀ, ਕੋਈ ਨਹੀਂ ਬਚਿਆ, ਜਿੰਨੇ ਮੈਂ ਚਾਰਦਾ ਇੱਕ ਵੀ ਨਹੀਂ ਬਚਿਆ।
ਤੇ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਖੇਤਾਂ 'ਚ ਲੱਗੀ ਅੱਗ ਨੇ ਤਾਂਡਵ ਮਚਾਇਆ ਹੈ। ਜੀ ਹਾਂ, ਖੇਤਾਂ 'ਚ ਲੱਗੀ ਅੱਗ ਕਾਰਨ ਕਰੀਬ 50 ਭੇਡਾਂ ਅਤੇ ਬੱਕਰੀਆਂ ਜਿਉਂਦੀਆਂ ਸੜ ਗਈਆਂ ਨੇ। ਗਰੀਬ ਵਿਅਕਤੀ ਦੀਆਂ ਬੱਕਰੀਆਂ ਅਤੇ ਭੇਡਾਂ ਵਾੜੇ 'ਚ ਖੜੀਆਂ ਸੀ, ਜਿੱਥੇ ਕਿ ਖੇਤਾਂ 'ਚ ਲੱਗੀ ਅੱਗ ਪਹੁੰਚ ਗਈ ਅਤੇ ਭੇਡਾਂ ਬੱਕਰੀਆਂ ਜਿਉਂਦਿਆਂ ਸੜ ਗਈਆਂ, ਜਿਨ੍ਹਾਂ ਨੂੰ ਦੇਖ ਕੇ ਭੇਡਾਂ ਚਾਰਨ ਵਾਲਾ ਗਰੀਬ ਵਿਅਕਤੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗਿਆ। ਹਾਲਾਂਕਿ ਪੀੜਤ ਵਿਅਕਤੀ ਦੀ ਨੂੰਹ ਨੇ ਭੇਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਤੇਜ਼ ਹੋਣ ਕਾਰਨ ਅੱਗ ਨੇ ਉਸ ਦੀ ਨੂੰਹ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਨੇ ਕਿ ਭੱਜ ਕੇ ਆਪਣੀ ਜਾਨ ਬਚਾਈ। ਪਰ ਇਸ ਦੌਰਾਨ ਇਸ ਗਰੀਬ ਵਿਅਕਤੀ ਦੀਆਂ 50 ਭੇਡਾਂ ਬੱਕਰੀਆਂ, ਜੋ ਕਿ ਕਿੱਲਿਆਂ ਨਾਲ ਬੰਨੀਆਂ ਹੋਈਆਂ ਸੀ, ਉਹ ਜਿਉਂਦਿਆਂ ਸੜ ਗਈਆਂ। ਇੱਕ ਪਸ਼ੂ ਨੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਵੀ ਜ਼ਿਆਦਾ ਝੁਲਸ ਜਾਣ ਕਾਰਨ ਮੌਤ ਹੋ ਗਈ। ਤੇ ਮਾਮਲਾ ਸੰਗਰੂਰ ਦੇ ਭਵਾਨੀਗੜ੍ਹ 'ਚ ਪੈਂਦੇ ਪਿੰਡ ਰਾਮਗੜ੍ਹ ਦਾ ਹੈ, ਜਿੱਥੇ ਕਿ ਖੇਤਾਂ 'ਚ ਅੱਗ ਨੇ ਅਜਿਹਾ ਤਾਂਡਵ ਮਚਾਇਆ, ਜਿਸ 'ਚ ਇੱਕ ਗਰੀਬ ਵਿਅਕਤੀ ਦੀਆਂ 50 ਭੇਡਾਂ ਅਤੇ ਬੱਕਰੀਆਂ ਸੜ ਗਈਆਂ। ਗਰੀਬ ਵਿਅਕਤੀ ਮੁਤਾਬਕ ਇਹੀ ਉਸ ਦੀ ਰੋਜੀ ਰੋਟੀ ਸੀ ਅਤੇ ਇਸੇ ਨਾਲ ਉਸ ਦਾ ਘਰ ਚੱਲਦਾ ਸੀ। ਗਰੀਬ ਵਿਅਕਤੀ ਨੇ ਕਿਹਾ ਕਿ ਉਸ ਨੇ ਆਪਣੀ ਧੀ ਦਾ ਕੁਝ ਦਿਨਾਂ ਬਾਅਦ ਵਿਆਹ ਕਰਨਾ ਸੀ, ਪਰ ਹੁਣ ਉਸ ਦੇ ਪੱਲੇ ਕੁਝ ਵੀ ਨਹੀਂ ਬਚਿਆ, ਜਦਕਿ ਉਸ ਮੁਤਾਬਕ ਇਹਨਾਂ 50 ਭੇਡਾਂ ਬੱਕਰੀਆਂ ਦੀ ਕੀਮਤ ਲਗਭਗ 5 ਤੋਂ 5.5 ਲੱਖ ਰੁਪਏ ਸੀ, ਪਰ ਹੁਣ ਉਸ ਦੇ ਪੱਲੇ 1 ਰੁਪਿਆ ਵੀ ਨਹੀਂ ਬਚਿਆ।
41 ਪਸ਼ੂ ਤੀ ਜੀ, ਇਹ ਸਾਹਮਣੇ ਪਏ ਨੇ। 19 ਬੱਕਰੀਆਂ ਤੀ, 21 ਭੇਡਾਂ ਤੀ। ਕਿਵੇਂ ਲੱਗੀ ਅੱਗ, ਕੀ ਕਾਰਨ? ਇਹ ਤਾਂ ਅੱਗ ਇੱਧਰੋਂ ਆਈ ਆ, ਮੈਨੂੰ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਅੱਗ ਇੱਥੇ ਆ ਜੂਗੀ। ਅੱਗ ਤਾਂ ਉਹ ਉੱਧਰ ਫਿਰਦੀ ਤੀ। ਮੈਂ ਘਰ ਨੂੰ ਵਗ ਗਿਆ, ਬਾ ਘਰੋਂ ਆਉਂਦੇ ਨੂੰ ਤਾਂ ਅੱਗ ਉਹ ਉੱਥੇ ਹੀ ਦਿਸੀ ਆ ਮੈਨੂੰ ਵੀ ਪਸ਼ੂਆਂ ਦਾ ਰੜਾਟ ਸੁਣਨ ਲੱਗਿਆ ਜਦੋਂ, ਬਾ ਉਦੋਂ ਆ ਕੇ ਦੇਖਿਆ ਕਿ ਗਾਹਾਂ ਲਵੇ। ਨਾ ਜੀ, ਖੁੱਲੀਆਂ ਤੀਆਂ, ਆਹ ਦੇਖੋ ਹੁਣ ਜਿਵੇਂ ਪਈਆਂ, ਬਸ ਐਂ ਤੜਫ ਤੜਫ ਕੇ ਮਰ ਗਈਆਂ।
ਬਣਿਆ ਹੋਇਆ ਬਾਗਲ ਪੱਕਾ।
ਬਾੜ ਦਾ ਬਾਗਲ ਬਣਿਆ ਹੋਇਆ ਸੀ। ਹਾਂ, ਖੁੱਲੀਆਂ ਤੀ। ਨਾ ਜੀ, ਕੋਈ ਨਹੀਂ ਬਚਿਆ, ਜਿੰਨੇ ਮੈਂ ਚਾਰਦਾ ਇੱਕ ਵੀ ਨਹੀਂ ਬਚਿਆ।
ਅੱਛਾ, ਤੁਹਾਡਾ ਫਿਰ ਗੁਜ਼ਾਰਾ ਸਾਰਾ ਇਹਦੇ ਉੱਪਰ?
ਇਸੇ ਤੇ ਤੀ, ਉਹ ਇਹਨਾਂ ਤੋਂ ਬਿਨਾਂ ਤਾਂ ਹੋਰ ਕਰ ਨਹੀਂ ਸਕਦੇ ਕੁਛ। ਉਹ ਇੱਕ ਗਈ ਤੀ ਭੱਜ ਕੇ, ਉਹ ਉੱਥੇ ਜਾ ਮਰੀ, ਉਹ ਵੀ ਮਰ ਗਈ।
ਕੁੜੀ ਦਾ ਵਿਆਹ ਕਰਨਾ।
ਕੁੜੀ ਦਾ ਵਿਆਹ ਕਰਨਾ ਸੀਗਾ, ਕੁੜੀ ਦਾ ਮਾਰਾ ਤਰਲੇ ਲਈ ਜਾਂਦਾ ਸੀ। ਇਹ ਜੀ ਮੇਰੇ ਕੋਲੇ ਸਹੀ ਲਾਈਏ ਜੇ ਆਪਾਂ 5, 5:30 ਤੱਕ ਤੀ। ਜੇ ਹੁਣ ਮੈਂ 10 ਕਹਾਂ ਜਾਂ 8 ਕਹਾਂ, ਉਹ ਨਹੀਂ ਬਣਦਾ।
ਤੇ ਸਿਰਫ ਇੰਨਾ ਹੀ ਨਹੀਂ, ਇਸ ਅੱਗ ਕਾਰਨ ਕਰੀਬ 300 ਤੋਂ 400 ਏਕੜ ਕਣਕ ਦੀ ਨਾੜ ਵੀ ਸੜ ਗਈ ਅਤੇ ਇੱਕ ਕਿਸਾਨ ਦੀ ਕਰੀਬ 400 ਤੋਂ 500 ਟਰਾਲੀ ਤੂੜੀ ਵੀ ਸੜ ਕੇ ਸੁਆਹ ਹੋ ਗਈ। ਹਾਲਾਂਕਿ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਤੇਜ਼ ਸੀ ਕਿ ਇਸ ਦੇ ਅੱਗੇ ਕਿਸੇ ਦਾ ਵੀ ਵੱਸ ਨਾ ਚੱਲਿਆ। ਪਿੰਡ ਵਾਸੀਆਂ ਨੇ ਬਿਜਲੀ ਦੀਆਂ ਤਾਰਾਂ ਦੀ ਸਪਾਰਕਿੰਗ ਕਾਰਨ ਅੱਗ ਲੱਗਣ ਦਾ ਖਦਸ਼ਾ ਜ਼ਾਹਿਰ ਕੀਤਾ ਹੈ। ਹਾਲਾਂਕਿ ਅੱਗ ਕਿਵੇਂ ਲੱਗੀ, ਇਸ ਬਾਰੇ ਪੱਕਾ ਕੁਝ ਵੀ ਨਹੀਂ ਕਿਹਾ ਜਾ ਸਕਦਾ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, Central Punjab TV.